ਪੰਜਾਬ ਦੇ ਵਿਧਾਇਕਾਂ ਨੂੰ ਪੰਜ ਪੰਜ ਕਰੋੜ ਮਿਲਣਗੇ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਇਹ ਐਲਾਨ ਵਿਧਾਨ ਸਭਾ 'ਚ ਕੀਤਾ ਉਸ ਵੇਲੇ ਜਦੋਂ ਉਹ ਬਜਟ ਪੜ੍ਹ ਰਹੇ ਸੀ। ਪੰਜਾਬ ਦੇ ਕਿਹੜੇ-ਕਿਹੜੇ ਖੇਤਰ ਨੂੰ ਬਜਟ ਦੇ ਵਿੱਚ ਕੀ ਕੀ ਮਿਲਿਆ, ਪੰਜਾਬ ਵਾਸੀਆਂ ਨੂੰ ਕੀ ਸਹੂਲਤਾਂ ਮਿਲੀਆਂ ਨੇ, ਕਿਸ ਤਰ੍ਹਾਂ ਦਾ ਬਜਟ ਰਿਹਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅੱਜ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਆਪਣਾ ਚੌਥਾ ਬਜਟ ਪੰਜਾਬ ਦੀ ਵਿਧਾਨ ਸਭਾ 'ਚ ਪੇਸ਼ ਕੀਤਾ। ਬਜਟ ਦੇ ਵਿੱਚ ਕਈ ਚੀਜ਼ਾਂ ਅਜਿਹੀਆਂ ਨੇ ਜਿਨ੍ਹਾਂ ਤੇ ਕਿੰਤੂ ਪਰੰਤੂ ਹੋ ਰਿਹਾ। ਵਿਰੋਧੀ ਧਿਰ ਨੇ ਬਜਟ ਨੂੰ ਨਾ ਕਾਫੀ ਦੱਸਿਆ ਤੇ ਬਜਟ ਤੇ ਕਾਫੀ ਤਰ੍ਹਾਂ ਦੀਆਂ ਇਤਰਾਜ਼ ਜਤਾਏ ਹੈ, ਲੋਕਾਂ ਨਾਲ ਧੋਖਾ ਕਰਾਰ ਦਿੱਤਾ ਗਿਆ ਵਿਰੋਧੀ ਧਿਰ ਦੇ ਵੱਲੋਂ ਇਸ ਬਜਟ ਨੂੰ। ਪੰਜਾਬ ਵਿਧਾਨ ਸਭਾ 'ਚ ਬਜਟ ਪੇਸ਼ ਕਰਦਿਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਬਹੁਤ ਕੁਝ ਕਿਹਾ ਹੈ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਵਿਧਾਨ ਸਭਾ 'ਚ ਬਜਟ ਪੇਸ਼ ਕਰਦਿਆਂ ਕੁੱਲ ਬਜਟ ਦੋ ਦਸ਼ਮਲਵ ਤਿੰਨ ਛੇ ਲੱਖ ਕਰੋੜ ਰੁਪਏ ਦਾ ਬਜਟ ਰੱਖਿਆ ਹੈ। ਇਸ ਬਜਟ ਦੇ ਵਿੱਚ ਵੱਖ-ਵੱਖ ਸਹੂਲਤਾਂ ਦਿੱਤੀਆਂ ਗਈਆਂ ਨੇ। ਜੇਕਰ ਮੋਟੇ ਅੰਕੜਿਆਂ ਤੇ ਨਿਗਾਹ ਮਾਰੀ ਜਾਵੇ ਤਾਂ ਉਹਨਾਂ ਦੇ ਵਿੱਚ ਮੁਲਾਜ਼ਮਾਂ ਦੀ ਤਨਖਾਹ ਦੇ ਲਈ ਛੱਤੀ ਹਜ਼ਾਰ ਚਾਰ ਸੌ ਸਤਾਈ ਦਸ਼ਮਲਵ ਨੌ ਸਿਫਰ ਕਰੋੜ ਰੁਪਏ, ਮੁਲਾਜ਼ਮਾਂ ਦੀਆਂ ਪੈਨਸ਼ਨਾਂ ਲਈ ਵੀਹ ਹਜ਼ਾਰ ਸੱਤ ਸੌ ਪੰਜਾਹ ਦਸ਼ਮਲਵ ਇੱਕ ਇੱਕ ਕਰੋੜ ਰੁਪਏ, ਕਰਜ਼ੇ ਦਾ ਵਿਆਜ ਚੌਵੀ ਹਜ਼ਾਰ ਨੌ ਸੌ ਪਚਾਨਵੇਂ ਦਸ਼ਮਲਵ ਚਾਰ ਨੌ ਕਰੋੜ ਰੁਪਏ ਰੱਖਿਆ ਗਿਆ ਹੈ। ਉਣੰਜਾ ਹਜ਼ਾਰ ਨੌ ਸੌ ਕਰੋੜ ਰੁਪਏ ਦਾ ਕਰਜ਼ਾ ਹੋਰ ਲੈਣਾ ਪਵੇਗਾ। ਤਿੰਨ ਦਸ਼ਮਲਵ ਤਿੰਨ ਛੇ ਲੱਖ ਕਰੋੜ ਰੁਪਏ ਅਗਲੇ ਵਿੱਤੀ ਵਰ੍ਹੇ ਦੇ ਅੰਤ ਤੱਕ ਪੂਰੇ ਸੂਬੇ ਸਿਰ ਜਿਹੜਾ ਉਹ ਕਰਜ਼ਾ ਹੋ ਜਾਣਾ ਹੈ ਨਵੇਂ ਸਿਰੇ ਤੋਂ। ਪੰਜਾਬ ਸਰਕਾਰ ਨੇ ਕਰ ਹੋਰ ਕੀ ਕੁਝ ਰੱਖਿਆ ਹੈ? ਦੇਖੋ, ਪੰਜਾਬ ਸਰਕਾਰ ਨੇ ਮੋਟਾ ਫੰਡ ਹੈ ਜਿਹੜਾ ਉਹ ਰੱਖਿਆ ਹੈ, ਜਿਸ ਦੇ ਹਿਸਾਬ ਦੇ ਨਾਲ ਹਰ ਵਿਧਾਨ ਸਭਾ ਹਲਕੇ ਨੂੰ ਪੰਜ ਕਰੋੜ ਰੁਪਏ ਮਿਲਣਗੇ। ਇਹ ਵਿਸ਼ੇਸ਼ ਫੰਡ ਰੱਖਿਆ ਗਿਆ ਹੈ, ਜਿਹਦਾ ਫੰਡ ਰੰਗਲਾ ਪੰਜਾਬ ਨਾਂ ਦਾ ਜਿਹੜਾ ਨਾਂ ਹੈ ਇਸ ਫੰਡ ਨੂੰ ਦਿੱਤਾ ਗਿਆ ਹੈ। ਇਸ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਇਸ ਫੰਡ ਨੂੰ ਰੱਖਿਆ ਹੈ। ਲਗਭਗ ਜੇ ਕਹਿ ਲਈਏ ਕਿ ਹਰ ਵਿਧਾਨ ਸਭਾ ਹਲਕੇ ਨੂੰ ਜਿਹੜਾ ਇਹ ਫੰਡ ਜਾਣਾ, ਇਹਦੇ ਵਿੱਚ ਵਿਕਾਸ ਕਾਰਜ ਕਰਾਏ ਜਾ ਸਕਦੇ ਨੇ। ਨਸ਼ਿਆਂ ਦੇ ਨਾਲ ਨਜਿੱਠਣ ਲਈ ਸਰਕਾਰ ਵੱਲੋਂ ਸਰਵੇਖਣ ਜਨਗਣਨਾ ਵੀ ਕਰਾਈ ਜਾਣੀ ਹੈ, ਸੈਂਸਸ ਕਰਵਾਇਆ ਜਾਣਾ। ਕਈ ਅਹਿਮ ਜਿਹੜੇ ਗੱਲਾਂ ਨੇ ਇਸ ਬਜਟ ਵਿੱਚ ਰੱਖੀਆਂ ਗਈਆਂ। ਇਸ ਬਜਟ ਨੂੰ ਮੇਰਾ ਪੰਜਾਬ ਬਦਲਦਾ ਪੰਜਾਬ ਨਾਂ ਦਿੱਤਾ ਗਿਆ। ਵਿੱਤ ਮੰਤਰੀ ਵੱਲੋਂ ਪੇਸ਼ ਕੀਤੇ ਗਏ ਇਸ ਬਜਟ ਵਿੱਚ ਨਸ਼ਿਆਂ ਉੱਪਰ ਖਾਸ ਧਿਆਨ ਕੇਂਦਰਿਤ ਕੀਤਾ ਗਿਆ। ਸਰਕਾਰ ਨੇ ਨਸ਼ਿਆਂ ਦੀ ਸਮੱਸਿਆ ਦੇ ਨਾਲ ਨਜਿੱਠਣ ਦੇ ਲਈ ਇੱਕ ਸੌ ਪੰਜਾਹ ਕਰੋੜ ਰੁਪਏ ਦੀ ਤਜਵੀਜ਼ ਰੱਖੀ ਹੈ, ਜਿਸ ਨਾਲ ਸੂਬੇ ਵਿੱਚ ਡਰੱਗ ਜਨਗਣਨਾ ਜਾਣੀ ਕਿ ਨਸ਼ਾ ਜਨਗਣਨਾ ਕਰਵਾਈ ਜਾਏਗੀ। ਇਸ ਦੇ ਨਾਲ ਹੀ ਬਜਟ ਵਿੱਚ ਸਿਹਤ ਬੀਮਾ ਕਵਰ ਯੋਜਨਾ ਦੇ ਤਹਿਤ ਪੈਂਹਠ ਲੱਖ ਪਰਿਵਾਰਾਂ ਨੂੰ ਦਸ ਲੱਖ ਤੱਕ ਦਾ ਮੁਫਤ ਇਲਾਜ ਜਿਹੜਾ ਉਹ ਦੇਣ ਦਾ ਐਲਾਨ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣੇ ਬਜਟ ਵਿੱਚ ਉਦਯੋਗਿਕ ਖੇਤਰ ਵੱਲ ਖਾਸ ਧਿਆਨ ਕੇਂਦਰਿਤ ਕੀਤਾ ਹੈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਵੀ ਤਿੰਨ ਹਜ਼ਾਰ ਇੰਡੋਰ ਜਿਮ ਬਣਾਉਣ ਦਾ ਐਲਾਨ ਕੀਤਾ। ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਸਾਲ ਦਾ ਇੱਕ ਸਾਲ ਦਾ ਬਜਟ ਅਜਿਹੇ ਸਾਲ ਵਜੋਂ ਯਾਦ ਕੀਤਾ ਜਾਵੇਗਾ ਜਿੱਥੇ ਬਦਲਾਅ ਪੰਜਾਬ ਦੇ ਛੋਟੇ ਵੱਡੇ ਹਰ ਪਿੰਡ ਸ਼ਹਿਰ ਨੂੰ ਛੂਹਣ ਜਾ ਰਿਹਾ ਹੈ। ਉਹਨਾਂ ਨੇ ਸੰਬੋਧਨ ਕਰਦਿਆਂ ਵਿਰੋਧੀ ਪਾਰਟੀਆਂ ਉੱਪਰ ਵੀ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਸੂਬੇ ਨੂੰ ਲੁੱਟਿਆ ਹੈ। ਹਰਪਾਲ ਸਿੰਘ ਚੀਮਾ ਨੇ ਵਿਧਾਨ ਸਭਾ ਵਿੱਚ ਸੰਬੋਧਨ ਕਰਦਿਆਂ ਕਿਹਾ ਕਿ ਪਿਛਲੇ ਚਾਰ ਦਹਾਕਿਆਂ ਵਿੱਚ ਜਿਨ੍ਹਾਂ ਸਾਰੀਆਂ ਪਾਰਟੀਆਂ ਨੇ ਪੰਜਾਬ ਨੂੰ ਬੁਰੀ ਤਰ੍ਹਾਂ ਲੁੱਟਿਆ ਤੇ ਤਬਾਹ ਕੀਤਾ ਹੈ, ਪੰਜਾਬ ਪ੍ਰਤੀ ਵਿਅਕਤੀ ਆਮਦਨੀ ਦੇ ਹਿਸਾਬ ਨਾਲ ਰਾਜਾਂ ਦੀ ਸੂਚੀ ਵਿੱਚ ਪੰਦਰਵੇਂ ਸਥਾਨ ਤੇ ਹੈ। ਉਹਨਾਂ ਸਾਰਿਆਂ ਸਾਰੀਆਂ ਪਾਰਟੀਆਂ ਪੰਜਾਬ ਲਈ ਜੋ ਇੱਕੋ ਇੱਕ ਵਿਰਾਸਤ ਛੱਡੀ ਹੈ, ਉਹ ਹੈ ਉੱਡਦਾ ਪੰਜਾਬ। ਸਾਲ ਵੀਹ ਸੌ ਬਾਈ ਵਿੱਚ ਪੰਜਾਬ ਦੇ ਲੋਕਾਂ ਨੇ ਬਦਲਾਅ ਨੂੰ ਵੋਟ ਦਿੱਤੀ। ਉਹਨਾਂ ਨੇ ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਆਮ ਆਦਮੀ ਪਾਰਟੀ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਕ ਵਿੱਚ ਬੇਮਿਸਾਲ ਹੁੰਗਾਰਾ ਦਿੱਤਾ। ਨਸ਼ਿਆਂ ਨਾਲ ਨਜਿੱਠਣ ਲਈ ਜਨਗਣਨਾ ਕਰਵਾਈ ਜਾਏਗੀ। ਹਰਪਾਲ ਸਿੰਘ ਚੀਮਾ ਨੇ ਕਿਹਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਤਹਿਤ ਇੱਕੀ ਸੌ ਛੱਤੀ ਐਫ ਆਈ ਆਰਾਂ ਦਰਜ ਕੀਤੀਆਂ ਗਈਆਂ ਨੇ ਅਤੇ ਅਠੱਤੀ ਸੌ ਸੋਲਾਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੰਜਾਬ ਸਰਕਾਰ ਬਾਰਡਰ ਉੱਤੇ ਨਸ਼ਾ ਤਸਕਰੀ ਰੋਕਣ ਲਈ ਬੀ ਐਸ ਐਫ ਦੇ ਸਹਿਯੋਗ ਲਈ ਪੰਜ ਹਜ਼ਾਰ ਪੰਜ ਹਜ਼ਾਰ ਹੋਮਗਾਰਡ ਜਵਾਨ ਤਾਇਨਾਤ ਕਰਕੇ ਨਸ਼ਾ ਰੋਕਣ ਲਈ ਦੂਜੀ ਲਾਈਨ ਤੈਨਾਤ ਕਰੇਗੀ। ਸਰਹੱਦ ਉੱਤੇ ਐਂਟੀ ਡਰੋਨ ਪ੍ਰਣਾਲੀ ਤਾਇਨਾਤ ਕਰਨ ਲਈ ਇੱਕ ਸੌ ਇੱਕ ਕਰੋੜ ਰੁਪਏ ਦੀ ਤਜਵੀਜ਼ ਬਜਟ ਦੇ ਵਿੱਚ ਰੱਖੀ ਗਈ ਹੈ। ਨਸ਼ਾ ਜਨਗਣਨਾ ਕਰਵਾਉਣ ਲਈ ਇੱਕ ਸੌ ਪੰਜਾਹ ਕਰੋੜ ਰੁਪਏ ਦੀ ਤਜਵੀਜ਼ ਹੈ। ਉਹਨਾਂ ਕਿਹਾ ਕਿ ਨਸ਼ਾ ਅਤੇ ਗੈਂਗਸਟਰਾਂ ਖਿਲਾਫ ਫੌਰੀ ਕਾਰਵਾਈ ਲਈ ਐਮਰਜੈਂਸੀ ਰਿਸਪਾਂਸ ਵਹੀਕਲ ਦੇ ਬੇੜੇ ਦੀ ਪਹਿਲ ਕਦਮੀ ਲਈ ਇੱਕ ਸੌ ਪੱਚੀ ਕਰੋੜ ਰੁਪਏ ਅਤੇ ਇੱਕ ਸੌ ਬਾਰਾਂ ਐਮਰਜੈਂਸੀ ਕਾਲਿੰਗ ਸਿਸਟਮ ਲਈ ਤਰਵੰਜਾ ਕਰੋੜ ਰੁਪਏ ਦਾ ਪ੍ਰਬੰਧ ਕੀਤਾ ਗਿਆ ਹੈ। ਬਜਟ ਦੇ ਵਿੱਚ ਖੇਤੀ ਦੇ ਲਈ ਕੀ ਹੈ? ਆਖਿਰਕਾਰ ਹਰਪਾਲ ਸਿੰਘ ਚੀਮਾ ਨੇ ਬਜਟ ਪੇਸ਼ ਕੀਤਾ ਹੈ। ਬਜਟ ਦੇ ਵਿੱਚ ਖੇਤੀ ਦੇ ਲਈ ਕੀ ਹੈ? ਖੇਤੀਬਾੜੀ ਤੇ ਸਹਾਇਕ ਖੇਤਰਾਂ ਲਈ ਚੌਦਾਂ ਹਜ਼ਾਰ ਪੰਜ ਸੌ ਚੌਵੀ ਕਰੋੜ ਰੁਪਏ ਰੱਖੇ ਗਏ ਨੇ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ ਪੰਜ ਫੀਸਦੀ ਜ਼ਿਆਦਾ ਨੇ। ਪੰਜਾਬ ਦੇ ਬਠਿੰਡਾ, ਕਪੂਰਥਲਾ ਤੇ ਗੁਰਦਾਸਪੁਰ ਵਿੱਚ ਮੱਕੀ ਦੀ ਫਸਲ ਨੂੰ ਉਤਸ਼ਾਹਤ ਕਰਨ ਲਈ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਏਕੜ ਦੀ ਸਬਸਿਡੀ ਦਾ ਪ੍ਰਸਤਾਵ ਵੀ ਰੱਖਿਆ ਗਿਆ ਹੈ। ਇਹ ਨਵੀਂ ਸਕੀਮ ਦਾ ਮਕਸਦ ਕੇਂਦਰ ਸਰਕਾਰ ਦੇ ਵੀਹ ਫੀਸਦੀ ਇਥਨੋਲ ਮਿਸ਼ਰਣ ਦੇ ਟੀਚੇ ਨੂੰ ਪੂਰਾ ਕਰਨਾ ਹੈ। ਇਸ ਸਕੀਮ ਤਹਿਤ ਕੁੱਲ ਤੀਹ ਹਜ਼ਾਰ ਕਿਸਾਨਾਂ ਨੂੰ ਲਾਭ ਮਿਲੇਗਾ। ਇਸ ਤੋਂ ਇਲਾਵਾ ਫਸਲੀ ਵਿਭਿੰਨਤਾ ਲਈ ਇੱਕ ਸੌ ਪੰਦਰਾਂ ਕਰੋੜ ਰੁਪਏ ਅਲੱਗਾ ਰੱਖੇ ਗਏ ਨੇ। ਖੇਤੀ ਵਿਸਤਾਰ, ਬਾਗਬਾਨੀ ਨੂੰ ਉਤਸ਼ਾਹਿਤ ਕਰਨ ਅਤੇ ਬੀਜ ਵਿਕਾਸ ਲਈ ਇੱਕ ਸੌ ਉਣੰਜਾ ਕਰੋੜ ਰੁਪਏ ਦਾ ਪ੍ਰਸਤਾਵ ਰੱਖਿਆ ਗਿਆ ਹੈ। ਫਸਲੀ ਰਹਿੰਦ ਖੂੰਹਦ ਲਈ ਪਰਾਲੀ ਆਧਾਰਿਤ ਬਾਇਲਰਾਂ ਵੱਲ ਜਾਣ ਵਾਲੇ ਉਦਯੋਗਾਂ ਨੂੰ ਸੱਠ ਕਰੋੜ ਰੁਪਏ ਦੀ ਸਬਸਿਡੀ ਦਾ ਪ੍ਰਸਤਾਵ ਰੱਖਿਆ ਗਿਆ ਹੈ। ਫਸਲਾਂ ਦੀ ਰਹਿੰਦ ਖੂੰਹਦ ਦੇ ਪ੍ਰਬੰਧ, ਸਹਿਕਾਰੀ ਸਭਾਵਾਂ ਅਤੇ ਗ੍ਰਾਮ ਪੰਚਾਇਤਾਂ ਦੀ ਮਦਦ ਲਈ ਪੰਜ ਸੌ ਕਰੋੜ ਰੁਪਏ ਬਜਟ ਦਾ ਪ੍ਰਸਤਾਵ ਰੱਖਿਆ ਗਿਆ। ਪੰਜਾਬ ਦੇ ਕਿਸਾਨਾਂ ਦੀ ਬਿਜਲੀ ਸਬਸਿਡੀ ਲਈ ਨੌ ਹਜ਼ਾਰ ਨੌ ਸੌ ਬਾਨਵੇਂ ਕਰੋੜ ਰੁਪਏ ਦਾ ਪ੍ਰਸਤਾਵ ਰੱਖਿਆ ਗਿਆ ਹੈ। ਸਿੱਖਿਆ ਖੇਤਰ ਲਈ ਇਸ ਬਜਟ ਦੇ ਵਿੱਚ ਕੀ ਹੈ? ਸਿੱਖਿਆ ਦੇ ਖੇਤਰ ਲਈ ਪੰਜਾਬ ਸਰਕਾਰ ਨੇ ਸਤਾਰਾਂ ਹਜ਼ਾਰ ਨੌ ਸੌ ਪਝੱਤਰ ਕਰੋੜ ਰੁਪਏ ਦਾ ਪ੍ਰਬੰਧ ਕੀਤਾ ਹੈ ਅਤੇ ਬਜਟ ਦੇ ਕੁੱਲ ਖਰਚੇ ਦਾ ਇਹ ਬਾਰਾਂ ਫੀਸਦੀ ਹੈ। ਮਿਆਰੀ ਸਿੱਖਿਆ ਦੇ ਲਈ School of Eminence, School of Brilliance ਉੱਤਮਤਾ ਦੇ ਕੇਂਦਰ ਵਜੋਂ ਕੰਮ ਕਰਨਗੇ। ਸੰਪੂਰਨ ਵਿਕਾਸ ਲਈ ਚਾਰ ਸੌ ਬਾਰਾਂ ਸਕੂਲ ਹੈਪੀਨੈਸ ਸਕੂਲ ਵਿੱਚ ਬਦਲੇ ਜਾਣਗੇ। ਸਕੂਲਾਂ ਦੇ ਬੁਨਿਆਦੀ ਢਾਂਚੇ ਲਈ ਚਾਰ ਹਜ਼ਾਰ ਅਠਾਨਵੇਂ ਕਰੋੜ ਰੁਪਏ ਦਾ ਖਰਚ ਹੋਵੇਗਾ।
ਸਰਬਪੱਖੀ ਵਿਕਾਸ ਵਿੱਚ ਸਕੂਲ ਕੈਂਪਸ ਮੈਨੇਜਰ, ਸੁਰੱਖਿਆ ਗਾਰਡ, ਚੌਕੀਦਾਰ ਅਤੇ ਸਫਾਈ ਸੇਵਕਾਂ ਦੀ ਨਿਯੁਕਤੀ ਹੋਵੇਗੀ। ਤਕਨੀਕੀ ਸਿੱਖਿਆ ਲਈ ਆਊਟਡੇਟਡ ਕੋਰਸ ਖਤਮ ਕਰਨ ਅਤੇ ਨਵੇਂ ਕੋਰਸ ਸ਼ੁਰੂ ਕਰਨ ਲਈ ਪੰਜ ਸੌ ਉਨਾਸੀ ਕਰੋੜ ਰੁਪਏ ਦਾ ਪ੍ਰਸਤਾਵ ਹੈ। ਨਵੀਆਂ I T I ਖੋਲ੍ਹਣ ਲਈ, ਨਵੇਂ ਉਦਯੋਗਿਕ ਸਿਖਲਾਈ ਕੇਂਦਰ ਖੋਲ੍ਹਣ ਦੇ ਲਈ ਤੇਤੀ ਕਰੋੜ ਰੁਪਏ ਦਾ ਪ੍ਰਬੰਧ ਕੀਤਾ ਗਿਆ ਹੈ। ਉੱਚ ਸਿੱਖਿਆ ਤੇ ਮੈਡੀਕਲ ਸਿੱਖਿਆ। ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਬਰਨਾਲਾ ਵਿੱਚ ਪੰਜਾਹ ਐਮ ਬੀ ਬੀ ਐਸ ਸੀਟਾਂ ਵਾਲੇ ਮੈਡੀਕਲ ਕਾਲਜ ਲਈ ਤੇਰਾਂ ਸੌ ਛੱਤੀ ਕਰੋੜ ਰੁਪਏ ਦਾ ਪ੍ਰਬੰਧ ਕੀਤਾ ਗਿਆ। ਸਰਕਾਰੀ ਯੂਨੀਵਰਸਿਟੀਜ਼ ਦੇ ਏਡ ਇਨ ਕਾਲਜਾਂ ਲਈ ਸੋਲਾਂ ਸੌ ਪੰਜਾਹ ਕਰੋੜ ਰੁਪਏ ਦਾ ਪ੍ਰਬੰਧ ਕੀਤਾ ਗਿਆ। ਈ ਬੱਸਾਂ ਦੀ ਖਰੀਦ ਦੀ ਤਜਵੀਜ਼ ਹੈ। ਸਰਕਾਰ ਵਿੱਤੀ ਸਾਲ ਵੀਹ ਸੌ ਪੱਚੀ ਛੱਬੀ ਦੇ ਵਿੱਚ ਵਾਤਾਵਰਣ ਅਨੁਕੂਲ ਜਨਤਕ ਆਵਾਜਾਈ ਪ੍ਰਣਾਲੀ ਸਥਾਪਿਤ ਕਰਨ ਦੇ ਟੀਚੇ ਹਿੱਤ ਨਿੱਜੀ ਵਾਹਨਾਂ ਤੇ ਨਿਰਭਰਤਾ ਘਟਾਉਣ ਲਈ ਤਿੰਨ ਸੌ ਸੰਤਾਲੀ ਈ ਬੱਸਾਂ ਖਰੀਦੇਗੀ। ਵਿੱਤ ਮੰਤਰੀ ਨੇ ਕਿਹਾ ਕਿ ਇਸ ਨਾਲ ਪੰਜਾਬ ਦੇ ਸ਼ਹਿਰਾਂ ਵਿੱਚ ਟਿਕਾਊ ਅਤੇ ਪਹੁੰਚਯੋਗ ਸ਼ਹਿਰੀ ਆਵਾਜਾਈ ਯਕੀਨੀ ਬਣਾਈ ਜਾ ਸਕੇਗੀ। ਇਸ ਬਜਟ ਦੇ ਵਿੱਚ ਉਦਯੋਗਾਂ ਦੇ ਉੱਤੇ ਖਾਸ ਧਿਆਨ ਕੇਂਦਰਿਤ ਕੀਤਾ ਗਿਆ ਹੈ। ਪੰਜਾਬ ਸਰਕਾਰ ਦੇ ਬਜਟ ਵਿੱਚ ਉਦਯੋਗਿਕ ਖੇਤਰ ਵੱਲ ਵੀ ਖਾਸ ਧਿਆਨ ਦਿੱਤਾ ਗਿਆ ਹੈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਵਿੱਚ ਲੱਖਾਂ ਛੋਟੇ ਵੱਡੇ ਨਵੇਂ ਕਾਰੋਬਾਰਾਂ ਦੇ ਵਧਣ ਫੁੱਲਣ ਵਾਸਤੇ ਜ਼ਮੀਨ ਤਿਆਰ ਕਰਨ ਦੀ ਲੋੜ ਹੈ। ਉਹਨਾਂ ਆਖਿਆ ਕਿ ਅਸੀਂ ਵੱਖ-ਵੱਖ ਉਦਯੋਗਾਂ ਨੂੰ ਵਿੱਤੀ ਪ੍ਰੋਤਸਾਹਨ ਦੇਣ ਲਈ ਅਗਲੇ ਸਾਲ ਦੋ ਸੌ ਪੰਜਾਹ ਕਰੋੜ ਰੁਪਏ ਦਾ ਇਤਿਹਾਸਕ ਪ੍ਰਬੰਧ ਕਰਨ ਦਾ ਫੈਸਲਾ ਕੀਤਾ, ਜੋ ਪੰਜਾਬ ਦੇ ਇਤਿਹਾਸ ਵਿੱਚ ਪਿਲ ਹੁਣ ਤੱਕ ਸਭ ਤੋਂ ਵੱਡਾ ਪ੍ਰਬੰਧ ਹੋਵੇਗਾ। ਵਿੱਤ ਮੰਤਰੀ ਨੇ ਕਿਹਾ ਕਿ Raising and Accelerating M S M E Performance Scheme ਦੇ ਤਹਿਤ ਰਾਜ ਛੋਟੇ ਉਦਮਾਂ ਲਈ ਮਾਰਕੀਟ ਪਹੁੰਚ, ਵਿੱਤੀ ਸਹਾਇਤਾ ਅਤੇ ਤਕਨਾਲੋਜੀ ਵਿੱਚ ਵਾਧੇ ਲਈ ਇੱਕ ਸੌ ਵੀਹ ਕਰੋੜ ਰੁਪਏ ਦੇ ਪ੍ਰੋਜੈਕਟ ਲਾਗੂ ਕੀਤੇ ਜਾਣਗੇ। ਉਹਨਾਂ ਅੱਗੇ ਕਿਹਾ ਕਿ ਮੈਂ ਚੌਂਤੀ ਸੌ ਛੱਬੀ ਕਰੋੜ ਰੁਪਏ ਦੇ ਬਜਟ ਉੱਤੇ ਬੰਦ ਦੀ ਤਜਵੀਜ਼ ਰੱਖੀ ਹੈ, ਜਿਸ ਵਿੱਚ ਉਦਯੋਗ ਖੇਤਰ ਦੀ ਬਿਜਲੀ ਸਬਸਿਡੀ ਵੀ ਸ਼ਾਮਲ ਹੈ। ਇਹ ਕੁੱਲ ਮਿਲਾ ਕੇ ਪੰਜਾਬ ਸਰਕਾਰ ਦਾ ਬਜਟ ਹੈ। ਕਰਜ਼ਿਆਂ ਬਾਰੇ ਮੈਂ ਇਹਦੇ ਬਾਰੇ ਤੁਹਾਨੂੰ ਅਲੱਗਾ ਤੋਂ ਦੱਸਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਉਹ ਵਿਸਥਾਰਤ ਖਬਰ ਬਣਦੀ ਹੈ। ਕੁੱਲ ਮਿਲਾ ਕੇ ਇਸ ਬਜਟ ਦੇ ਵਿੱਚ ਸਰਕਾਰ ਨੇ ਆਪਣੇ ਵੱਲੋਂ ਕਾਫੀ ਕੁਝ ਦੇਣ ਦੀ ਕੋਸ਼ਿਸ਼ ਕੀਤੀ। ਆਖਿਰਕਾਰ ਡਰੱਗ ਸੈਂਸਸ ਵੀ ਆਇਆ ਹੈ, ਪਰ ਵਿਰੋਧੀ ਧਿਰ ਨੇ ਇਸ ਨੂੰ ਨਾਕਾਫੀ ਦੱਸਿਆ। ਤੇ ਜੇਕਰ ਕੁੱਲ ਬਟਾ ਜਮ੍ਹਾਂ ਕੱਢ ਕੇ ਦੇਖਿਆ ਜਾਵੇ ਤਾਂ ਇਸ ਬਜਟ ਦੇ ਵਿੱਚ ਕੋਈ ਐਸੀ ਤੀਰ ਤੁੱਕਾ ਨਹੀਂ ਵੱਜਿਆ, ਨਾ ਹੀ ਕੋਈ ਨਵੇਂ ਟੈਕਸ ਲੱਗੇ ਹੈ ਤੇ ਨਾ ਹੀ ਕੋਈ ਇਸ ਤਰ੍ਹਾਂ ਦਾ। ਖੇਤੀ ਦੇ ਲਈ ਵੀ ਕੋਈ ਖਾਸ ਪ੍ਰਬੰਧ ਨਹੀਂ, ਸਿਰਫ ਉਹੀ ਗੱਲਾਂ ਨੇ ਜਿਹੜੀਆਂ ਗੱਲਾਂ ਕੇਂਦਰ ਸਰਕਾਰ ਜਿਹੜੀਆਂ ਗੱਲਾਂ ਲਾਗੂ ਕਰਵਾਉਣਾ ਚਾਹੁੰਦੀ ਹੈ, ਚਾਹੇ ਫਸਲੀ ਵਿਭਿੰਨਤਾ ਦੇ ਉੱਤੇ ਖਰਚ ਕਰਨ ਦੀ ਗੱਲ ਹੋਵੇ, ਸਰ ਕਿਸਾਨਾਂ ਦੇ ਕਰਜ਼ੇ ਦੀ ਗੱਲ ਹੋਵੇ। ਸਰਕਾਰ ਇਹ ਸਰਕਾਰ ਦਾ ਸੈਕੰਡ ਲਾਸਟ ਬਜਟ ਹੈ, ਇਸ ਤੋਂ ਬਾਅਦ ਕੋਈ ਬਜਟ, ਇੱਕ ਬਜਟ ਆਉਣਾ, ਉਸ ਤੋਂ ਬਾਅਦ ਕੋਈ ਬਜਟ ਨਹੀਂ ਆਉਣਾ। ਮਜ਼ਦੂਰਾਂ ਦੇ ਕਰਜ਼ੇ ਮਾਫ ਜ਼ਰੂਰ ਕੀਤੇ ਗਏ ਨੇ, ਪਰ ਉਹਦਾ ਵੀ ਸਿਰਫ ਤੇ ਸਿਰਫ ਛਿਆਲੀ ਸੌ ਕੁਛ ਲੋਕਾਂ ਨੂੰ ਹੀ ਫਾਇਦਾ ਹੋਣਾ ਤੇ ਉਹ ਵੀ ਨਾ ਮਾਤਰ ਫਾਇਦਿਆਂ ਦੇ ਵਿੱਚੋਂ ਇੱਕ ਫਾਇਦਾ ਹੈ। ਜੇਕਰ ਇਸ ਬਜਟ ਦੀ ਕੁੱਲ ਗੱਲ ਦੇਖੀ ਜਾਵੇ ਤਾਂ ਇਹ ਬਜਟ ਨਾ ਤਾਂ ਬਹੁਤਾ ਉਤਸ਼ਾਹਜਨਕ ਹੈ ਤੇ ਨਾ ਹੀ ਬਹੁਤਾ ਨਿਰਾਸ਼ਾਜਨਕ ਹੈ। ਸਿਹਤ ਦੇ ਖੇਤਰ ਦੇ ਵਿੱਚ ਵੱਡਾ ਪੈਸਾ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਪਰ ਵੱਡਾ ਗੱਲ ਇਹ ਹੈ ਕਿ ਇਹ ਚੀਜ਼ਾਂ ਤਾਂ ਹੀ ਹੋਣਗੀਆਂ ਜੇ ਪੰਜਾਬ ਸਰਕਾਰ ਨੂੰ ਕਰਜ਼ਾ ਮਿਲੇਗਾ। ਜੇ ਕਰਜ਼ਾ ਮਿਲੇਗਾ ਤੇ ਪੰਜਾਬ ਦੇ ਸਿਰ ਕਰਜ਼ਾ ਵਧੇਗਾ ਤੇ ਪੰਜਾਬ ਦੀ ਆਰਥਿਕ ਹਾਲਤ ਦਿਨੋਂ ਦਿਨ ਪਤਲੀ ਹੁੰਦੀ ਜਾਏਗੀ।